ਕਿਸਾਨ ਭਰਾਵੋ, ਇਹ ਜਿਹੜਾ ਮੈਂ ਵੀਡੀਓ ਬਣਾ ਰਿਹਾ ਹਾਂ, ਤਕਰੀਬਨ ਪਰਾਲੀ ਦੇ ਵਿੱਚ 70 ਦਿਨਾਂ ਦੀ ਫਸਲ ਹੈ। ਇਸ ਤੋਂ ਪਹਿਲਾਂ ਵੀ ਅਸੀਂ 35 ਕੁ ਦਿਨਾਂ ਦੀ ਜਿਹੜੀ ਫਸਲ ਹੈ ਉਸ ਦਾ ਇੱਕ ਵੀਡੀਓ ਬਣਾਇਆ ਸੀ। ਇਸ ਸਮੇਂ ਇਸ ਫਸਲ ਨੂੰ ਦੋ ਜਿਹੜੀਆਂ ਯੂਰੀਆ ਦੀ ਕਿਸ਼ਤ ਹੈਗੀ ਹੈ ਉਹ ਪੈ ਚੁੱਕੀ ਹੈ ਤੇ ਇਸ ਜਿਹੜੀ ਫਸਲ ਨੂੰ ਪਾਣੀ ਸਾਨੂੰ ਲਾਉਣ ਦੀ ਲੋੜ ਨਹੀਂ ਪਈ, ਕਿਉਂਕਿ ਦੋਨੇ ਵਾਰ ਹੀ ਜਿਹੜਾ ਹੈਗਾ ਮੀਂਹ ਪੈ ਗਿਆ ਸੀ ਤੇ ਭਰਵੇਂ ਮੀਂਹ ਤੋਂ ਬਾਅਦ ਅਸੀਂ ਯੂਰੀਆ ਦਾ ਜਿਹੜਾ ਛਿੱਟਾ ਉਹ ਦੇ ਦਿੱਤਾ ਸੀਗਾ। ਤੇ ਇਹ ਤੁਸੀਂ ਦੇਖ ਸਕਦੇ ਹੋ ਖੜੇ ਕਰਚਿਆਂ ਦੇ ਵਿੱਚ Happy Seeder ਵਾਲੀ ਜਿਹੜੀ ਫਸਲ ਹੈ ਉਹਦਾ ਜਿਹੜਾ 70 ਦਿਨਾਂ ਤੋਂ ਬਾਅਦ ਕਿਸ ਤਰ੍ਹਾਂ ਦੀ ਲੱਗ ਰਹੀ ਹੈ। ਪਰਾਲੀ ਤਕਰੀਬਨ ਹੁਣ ਜਿਹੜੀ ਹੈਗੀ ਹੈ ਉਹ ਬਹਿਣੀ ਸ਼ੁਰੂ ਹੋ ਗਈ ਹੈ ਤੇ ਕਣਕ ਨੇ ਵਧੀਆ ਜਿਹੜਾ ਹੈਗਾ ਬੂਟਾ ਬਣਾਉਣਾ ਸ਼ੁਰੂ ਕਰ ਦਿੱਤਾ ਹੈ। ਕੋਈ ਇਹਦੇ ਵਿੱਚ ਨਦੀਨ ਤੇ ਗੁੱਲੀ ਡੰਡੇ ਦੀ ਕੋਈ ਸ਼ਿਕਾਇਤ ਨਹੀਂ ਹੈ। ਤੇ ਆਓ ਹੁਣ ਚੱਲਦੇ ਹਾਂ ਦੂਜੇ ਖੇਤ ਦੇ ਵਿੱਚ, ਜਿਸ ਦੇ ਵਿੱਚ ਅਸੀਂ Strip Seeder ਦੇ ਨਾਲ ਬੀਜਿਆ ਸੀ। ਇਹ ਜਿਹੜੀ ਸਾਡੀ ਜਿਹੜੀ ਦੂਜੀ ਮਸ਼ੀਨ ਹੈ Strip Seeder, ਉਸ ਦੇ ਨਾਲ ਜਿਹੜਾ ਬੀਜਿਆ ਹੋਇਆ ਖੇਤ ਹੈ ਤੇ ਇਹਦਾ ਜਿਹੜਾ ਹੈਗਾ ਕਣਕ ਦਾ ਤੁਸੀਂ ਜੰਮ ਦੇਖ ਸਕਦੇ ਹੋ। 121 ਜਿਹੜੀ ਝੋਨੇ ਦੀ ਕਿਸਮ ਸੀ ਉਸ ਦੇ ਵਿੱਚ ਹੀ ਇਹਦੇ ਨਾਲ ਕਣਕ ਬੀਜੀ ਗਈ ਸੀ ਤੇ ਆਹ ਤੁਸੀਂ ਬੂਟਿਆਂ ਦੇ ਵਿੱਚ ਦੇਖ ਸਕਦੇ ਹੋ। ਤੇ ਇਸ ਨੂੰ ਵੀ ਦੋ ਵਾਰ ਜਿਹੜੀ ਹੈਗੀ ਹੈ ਯੂਰੀਆ ਖਾਦ ਦੀ ਸਪਰੇਅ ਕੀਤੀ ਗਈ ਹੈ ਤੇ ਪਰਾਲੀ ਤਕਰੀਬਨ ਜਿਹੜੀ ਹੈਗੀ ਹੈ ਉਹ ਗਲਣੀ ਸ਼ੁਰੂ ਹੋ ਗਈ ਹੈ। Strip Seeder ਤੋਂ ਬਾਅਦ ਜਿਹੜਾ ਹੈਗਾ ਇਹ ਖੇਤ ਹੈਗਾ ਤੇ ਬਹੁਤ ਹੀ ਸ਼ਾਨਦਾਰ ਜੇ ਅਸੀਂ ਕਹੀਏ ਕਣਕ ਦੀ ਫਸਲ ਲੱਗ ਰਹੀ ਹੈ। ਆ ਜਿਹੜਾ ਅਗਲਾ ਜਿਹੜਾ ਖੱਤਾ ਹੈ ਇਹਦੇ ਵਿੱਚ ਅਸੀਂ Super Seeder ਜਿਹੜੀ ਮਸ਼ੀਨ ਹੈ ਉਹਦੇ ਨਾਲ ਬਿਜਾਈ ਕੀਤੀ ਹੈ ਤੇ ਹਾਲੇ ਤੱਕ ਵੀ ਕਿਤੇ ਕਿਤੇ ਕਣਕ ਘੱਟ ਜੰਮੀ ਹੋਈ ਆ, ਰਲਣੀ ਸ਼ੁਰੂ ਹੋ ਰਹੀ ਹੈ। ਤੇ ਇਹ ਤੁਸੀਂ ਦੇਖ ਸਕਦੇ ਹੋ ਥੋੜਾ ਜਿਹਾ ਕੱਦ ਵੀ ਜਿਹੜਾ ਹੈਗਾ Strip Seeder ਦੇ ਨਾਲੋਂ ਤੇ ਇਕਸਾਰਤਾ ਥੋੜੀ ਜਿਹੀ ਘੱਟ ਹੈ। ਇਹ ਜਿਹੜੀ Super Seeder ਦੇ ਨਾਲ ਬੀਜੀ ਗਈ ਹੈ ਕਣਕ ਤੇ ਬਾਕੀ 70 ਦਿਨਾਂ ਦੀ ਹੋ ਗਈ ਹੈ ਜੀ ਫਸਲ। ਦੋ ਯੂਰੀਆ ਦੀ ਜਿਹੜੀਆਂ ਖਾਦਾਂ ਨੇ ਇਹਨੂੰ ਪਾ ਚੁੱਕੇ ਆ ਤੇ ਹਲਕੇ ਪਲੱਤਣ ਤੇ ਵੀ ਲੱਗ ਰਹੀ ਹੈ, ਹਲਕਾ ਜਿਹੜਾ ਰੰਗ ਹੈਗਾ ਪੀਲਾ ਹੈਗਾ ਇਸ ਦਾ।
ਇਸ ਤੋਂ ਬਾਅਦ ਅਗਲੇ ਖੱਤੇ ਦੇ ਵਿੱਚ ਚੱਲਦੇ ਹਾਂ। ਇਹ ਜਿਹੜੀ ਹੈਗੀ ਆ ਡਾਇਰੈਕਟ ਸੀਡਰ, ਇੱਕ ਹੋਰ ਮਸ਼ੀਨ ਹੈ ਪਰਾਲੀ ਦੇ ਵਿੱਚ ਕਣਕ ਨੂੰ ਉਗਾਉਣ ਦੇ ਲਈ, ਤੇ ਇਹਦੀ ਜਿਹੜੀ ਕਣਕ ਹੈ Super Seeder ਦੇ ਨਾਲੋਂ ਥੋੜ੍ਹੀ ਬਿਹਤਰ ਲੱਗ ਰਹੀ ਹੈ। ਬਾਕੀ ਦੇਖਦੇ ਹਾਂ ਝਾੜ ਕਿਸ ਤਰ੍ਹਾਂ ਰਹਿੰਦਾ ਹੈ ਇਸ ਦਾ। ਤੇ ਆਹ ਤੁਸੀਂ ਸਿਆੜਾਂ ਦੇ ਵਿੱਚ ਦੇਖ ਸਕਦੇ ਹੋ ਜਿਹੜੀ ਪਰਾਲੀ ਦਾ ਦ੍ਰਿਸ਼ ਹੈ। ਇਸ ਤੋਂ ਬਾਅਦ ਅਗਲਾ ਜਿਹੜਾ ਖੱਤਾ ਹੈ, ਇਹ ਵਾਹ ਕੇ ਜਿਹੜੀ ਕਣਕ ਬੀਜੀ ਗਈ ਹੈ, ਇਹ ਉਸ ਦਾ ਖੇਤ ਹੈ ਤੇ 70 ਦਿਨਾਂ ਦੀ ਫਸਲ ਹੈ। ਦੋ ਕਿਸ਼ਤ ਯੂਰੀਆ ਦੀ ਪੈ ਗਈਆਂ ਨੇ, ਨਦੀਨ ਨਾਸ਼ਕਾਂ ਦੀ ਵੀ ਅਸੀਂ ਵਰਤੋਂ ਕੀਤੀ ਸੀ। ਤੇ ਹਰ ਵਾਰ ਦੀ ਤਰ੍ਹਾਂ ਇਸ ਸਮੇਂ ਦਾ ਜਿਹੜਾ ਵੀ ਸਭ ਤੋਂ ਵਧੀਆ ਖੱਤਾ ਹੈ, ਮੈਂ ਤੁਹਾਨੂੰ ਉੱਥੇ ਲੈ ਕੇ ਚੱਲਦਾ। ਸਭ ਤੋਂ ਪਹਿਲਾਂ ਵਾਹ ਕੇ ਵਾਲਾ ਹੋ ਗਿਆ। ਇਹ ਡਾਇਰੈਕਟ ਜਿਹੜਾ ਸੀਡਰ ਹੈ ਉਹਦਾ ਖੇਤ ਹੋ ਗਿਆ। ਫਿਰ Super Seeder, ਕਣਕ ਹਜੇ ਵੀ ਥੋੜ੍ਹੀ ਜਿਹੀ Super Seeder ਦੇ ਵਿੱਚ ਪੂਰੀ ਤੁਰਦੀ ਨਹੀਂ ਹੈਗੀ, ਵਿੱਚ ਵਿੱਚ ਕਿਤੇ ਵੀ ਘੱਟ ਵੱਧ ਹੈਗੀ ਹੈ ਕਣਕ। ਆਹ Strip Seeder ਹੈਗਾ ਤੇ ਮੇਰੇ ਹਿਸਾਬ ਨਾਲ ਜੇ ਕਣਕ ਦੇ ਸਟੈਂਡ ਤੋਂ ਬਾਅਦ ਦੀ ਗੱਲ ਕਰੀਏ ਤਾਂ ਇਸ ਸਮੇਂ ਜੇ ਪਰਾਲੀ ਵਾਲੇ ਜਿਹੜੇ ਖੇਤ ਨੇ ਉਹਨਾਂ ਦੇ ਵਿੱਚ ਸਭ ਤੋਂ ਇਹ ਵਧੀਆ ਜਿਹੜਾ ਫਸਲ ਹੈ। ਉਸ ਤੋਂ ਬਾਅਦ ਅਗਲਾ ਸਾਡੇ ਕੋਲੇ ਆ ਗਿਆ ਅਖੀਰ ਦੇ ਵਿੱਚ ਇਹ Happy Seeder, ਤੇ ਇੱਥੇ ਵੀ ਜਿਹੜੀ ਕਣਕ ਹੈ ਵਧੀਆ ਤੇ ਇਕਸਾਰ ਖਲੋਤੀ ਹੈ।